ਹਰਿਆਣਾ ਦੇ ਕਰਨਾਲ ਵਿੱਚ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਪ੍ਰਬੰਧਿਤ ਹਰਿਆਣਾ ਸਿੱਖ ਸੰਮੇਲਨ ਨੇ ਸਿੱਖਾਂ ਦੀਆਂ ਜਾਇਜ਼ ਮੰਗਾਂ ਨੂੰ ਨਜ਼ਰਅੰਦਾਜ਼ ਕਰਨ ਵਾਲੀਆਂ ਸਿਆਸੀ ਪਾਰਟੀਆਂ ਨੂੰ ਹੁਣ ਨੋ ਵੋਟ ਨੋ ਨੋਟ ਦਾ ਸੱਦਾ ਦਿੱਤਾ ਅਤੇ ਗੁਰਦੁਆਰਿਆਂ ਨੂੰ ਰਾਜ ਸਰਕਾਰ ਦੇ ਦਖਲ ਤੋਂ ਮੁਕਤ ਕਰਵਾਉਣ ਲਈ ਅੰਦੋਲਨ ਸ਼ੁਰੂ ਕਰਨ ਦਾ ਵੀ ਸੱਦਾ ਇਸ ਦੌਰਾਨ ਦਿੱਤਾ ਹੈ। ਤਾਂ ਇਸ ਦਰਮਿਆਨ ਸਿੱਖ ਧਰਮ ਨੂੰ ਦਰਪੇਸ਼ ਚੁਣੌਤੀਆਂ ਨੂੰ ਲੈ ਕੇ ਵੀ ਇਸ ਇਕੱਤਰਤਾ ਦੌਰਾਨ ਵੱਡੀ ਚਰਚਾ ਹੋਈ ਹੈ। ਸਿੱਖ ਕੌਮ ਨੂੰ ਏਕਤਾ ਦਾ ਸੁਨੇਹਾ ਦਿੰਦੇ ਹੋਏ ਪਿਹੋਵਾ ਤੋਂ ਉੱਘੇ ਸਿੱਖ ਪ੍ਰਚਾਰਕ ਬਾਬਾ ਗੁਰਵਿੰਦਰ ਸਿੰਘ ਮੰਡੀ ਸਾਹਿਬ ਨੇ ਕਿਹਾ, ਉਹਨਾਂ ਦਾ ਏਜੰਡਾ ਹੈ ਕਿ ਜੋ ਕੋਈ ਸਿੱਖ ਧਰਮ ਸ਼ਬਦ ਗੁਰਬਾਣੀ ਦਾ ਪ੍ਰਚਾਰ ਕਰਦਾ ਹੈ, ਉਸ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦੇ ਹਨ। ਏਜੰਸੀਆਂ ਰਾਹੀਂ ਉਸ ਦੀ ਨਜ਼ਰਸਾਨੀ ਕਰਦੇ ਹਨ। ਉਸ ਦੇ ਵਿਸ਼ਵਾਸ ਦੇ ਮਨੋਬਲ ਅਤੇ ਆਤਮ ਵਿਸ਼ਵਾਸ ਨੂੰ ਇਸ ਤਰੀਕੇ ਨਾਲ ਠੇਸ ਪਹੁੰਚਾਉਂਦੇ ਹਨ, ਜਿਸ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਸਰਕਾਰੀ ਦਫ਼ਤਰਾਂ ਵਿੱਚ ਦਸਤਾਰ ਸਜਾਉਣ ਵਾਲੇ ਅਤੇ ਦਾੜ੍ਹੀ ਰੱਖਣ ਵਾਲੇ ਸਿੱਖਾਂ ਨਾਲ ਵੀ ਨਫ਼ਰਤ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਕੰਮ ਨਹੀਂ ਹੁੰਦੇ। ਬਾਬਾ ਗੁਰਵਿੰਦਰ ਸਿੰਘ ਦੇ ਭਾਸ਼ਣ ਕਿ ਦਸਤਾਰਧਾਰੀ ਅਤੇ ਦਾੜ੍ਹੀ ਵਾਲੇ ਸਿੱਖਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਨਫ਼ਰਤ ਕੀਤੀ ਜਾਂਦੀ ਹੈ ਦਾ ਜ਼ਿਕਰ ਕਰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇਕਰ ਦਸਤਾਰ ਅਤੇ ਦਾੜ੍ਹੀ ਨਾ ਹੁੰਦੀ ਤਾਂ PAKISTAN ਦੀ ਸਰਹੱਦ ਅਟਾਰੀ ਦੀ ਬਜਾਏ ਪਾਣੀਪਤ ਵਿਖੇ ਹੋਣੀ ਸੀ।
ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ, ਉੱਥੇ ਆਪਣੇ ਆਪਣੇ ਮਤਭੇਦ ਭੁਲਾ ਕੇ, ਆਪਣੀਆਂ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਣ ਦੀ ਜਿਹੜੀ ਹੈ ਉਹ ਵਧੇਰੇ ਲੋੜ ਹੈ, ਵਧੇਰੇ ਜ਼ਰੂਰਤ ਹੈ। ਸਾਧ ਸੰਗਤ ਜੀ, ਇੱਥੇ ਬਾਬਾ ਸਤਿਕਾਰਯੋਗ ਨੇ ਸਾਡੇ ਬਾਬਾ ਮੰਡੀ ਵਾਲੇ, ਉਹ ਬੋਲ ਕੇ ਗਏ ਨੇ ਕਿ ਜਦੋਂ ਦਸਤਾਰਧਾਰੀ ਦਾੜ੍ਹਾ ਪ੍ਰਕਾਸ਼ ਕੀਤਾ ਸਿੱਖ ਹਰਿਆਣੇ ਦੇ ਕਿਸੇ ਦਫ਼ਤਰ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਸਿੱਖ ਦਸਤਾਰ ਤੋਂ ਨਫ਼ਰਤ ਕਰਦੇ ਨੇ, ਸਿੱਖ ਦਾੜ੍ਹੇ ਤੋਂ ਨਫ਼ਰਤ ਕਰਦੇ ਨੇ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਇਹ ਦਸਤਾਰ ਨਾ ਹੁੰਦੀ, ਜੇ ਇਹ ਦਾੜ੍ਹਾ ਨਾ ਹੁੰਦਾ ਤੇ PAKISTAN ਦੀ ਹੱਦ ਅਟਾਰੀ ਬਾਰਡਰ ਨਹੀਂ ਬਲਕਿ ਪਾਣੀਪਤ ਦਾ ਮੈਦਾਨ ਹੋਣੀ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਪਾਣੀਪਤ ਵੀ ਛੱਡੋ, ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਤਾਂ ਉਹ ਇਸ ਪੱਗ ਤੇ ਦਾੜ੍ਹੇ ਦੀ ਵਜ੍ਹਾ ਕਰਕੇ ਜੁੜਿਆ, ਵਰਨਾ ਇਸ ਇਲਾਕੇ ਤੋਂ SIKH ਨੇ ਆਉਣਾ ਸੀ।
Jathedar ਨੇ ਕਿਹਾ ਕਿ ਇਹ ਹਰਿਆਣਾ ਸਰਕਾਰ ਦੀ ਬੇਈਮਾਨੀ ਹੈ ਕਿ ਇਸ ਦਾ ਰਿਕਾਰਡ ਦਰਸਾਉਂਦਾ ਹੈ ਕਿ ਸਿੱਖਾਂ ਦੀ ਆਬਾਦੀ ਅਸਲ ਗਿਣਤੀ ਤੋਂ ਬਹੁਤ ਘੱਟ ਹੈ। ਸਾਡੇ ਅੰਦਾਜ਼ੇ ਮੁਤਾਬਕ ਹਰਿਆਣਾ ਵਿੱਚ ਸਿੱਖ ਆਬਾਦੀ 30 ਲੱਖ ਦੇ ਕਰੀਬ ਹੈ, ਪਰ ਸਰਕਾਰੀ ਰਿਕਾਰਡ 5 ਤੋਂ 7 ਲੱਖ ਵਿਚਕਾਰ ਦਰਸਾਉਂਦਾ ਹੈ, ਜੋ ਕਿ ਬੇਈਮਾਨੀ ਹੈ। ਅਜਿਹਾ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ ਕਿਉਂਕਿ ਸਰਕਾਰ ਸਾਨੂੰ ਆਬਾਦੀ ਦੇ ਆਧਾਰ ਤੇ ਹੱਕ ਨਹੀਂ ਦੇਣਾ ਚਾਹੁੰਦੀ ਹੈ। ਹਰਿਆਣਾ ਦੇ ਸਿੱਖਾਂ ਨੂੰ ਆਪਣੀ ਤਾਕਤ ਵਿਖਾਉਣ ਅਤੇ ਸਹੀ ਗਿਣਤੀ ਦਰਜ ਕਰਨ ਲਈ ਸਰਕਾਰ ਤੇ ਦਬਾਅ ਪਾਉਣ ਦੀ ਲੋੜ ਹੈ। ਸਿੱਖਾਂ ਵਿਰੁੱਧ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਰਾਸ਼ਟਰੀ ਮੀਡੀਆ ਵੀ ਸਰਕਾਰੀ ਸਰਪ੍ਰਸਤੀ ਹੇਠ ਇਸ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਅੱਜ ਸਿੱਖਾਂ ਵਿਰੁੱਧ ਬਿਰਤਾਂਤ ਕਰਨ ਲਈ ਫਿਲਮਾਂ ਬਣਾਈਆਂ ਜਾ ਰਹੀਆਂ ਹਨ ਅਤੇ ਕੋਈ ਪਾਬੰਦੀ ਨਹੀਂ। ਕੀ ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ? ਇਸ ਮੁਤੱਲਕ ਕਈ ਅਹਿਮ ਮੁੱਦੇ ਇਸ ਇਕੱਤਰਤਾ ਦੌਰਾਨ ਉੱਠੇ ਹਨ। ਕਰਨਾਲ ਵਿੱਚ ਹੋਈ ਇਸ ਇਕੱਤਰਤਾ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar gianiharpreetsingh babasukhasingh ਸਮੇਤ ਕਈ ਪੰਥਕ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਹੈ। ਹਰਿਆਣਾ ਸਿੱਖ ਏਕਤਾ ਦਲ ਦੇ ਆਗੂ ਜਗਦੀਪ ਸਿੰਘ ਔਲਖ ਨੇ ਐਲਾਨ ਕੀਤਾ ਕਿ ਇਹ ਸਿੱਖ ਅੰਦੋਲਨ ਹਰ ਸਾਲ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਹੁੰਦੇ ਰਹਿਣਗੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।